ਸਤਿ ਸ੍ਰੀ ਅਕਾਲ ਸਾਰੇ ਭਰਾਵਾਂ ਨੂੰ। ਤੇ ਭਰਾਵੋ, ਜਿਹੜੀ ਆਪਣੀ ਲੈਮਨ ਹੈੱਡ ਦੀ ਮਤਲਬ ਬੱਚੀ ਹੈਗੀ, ਦੂਜੇ ਸੂਏ ਸੂਈ ਹੈਗੀ ਇਹ, ਤੇ ਇਹਦਾ ਸੂਆ ਪੈ ਗਿਆ। ਤੇ ਜਿਹੜਾ ਬੱਚਾ ਆਇਆ ਗਾ, ਇਹ ਵੀ ਵਰਲਡ ਵਾਈਡ ਸਿਮਨ ਦਾ ਗਾ ਤੇ ਫੀਮੇਲ ਬੱਚਾ ਗਾ, ਸੈਕਿੰਡ ਸਿਮਨ ਲੱਗਿਆ ਹੋਇਆ ਸੀਗਾ। ਤੇ ਬਾਕੀ ਪਹਿਲਾਂ ਤੁਹਾਨੂੰ ਆਪਾਂ ਇਹਦੀ ਅਡਰ ਕੁਆਲਿਟੀ ਦਿਖਾਈਏ। ਇਸ ਤਰ੍ਹਾਂ ਦਾ ਅਡਰ ਬਣਿਆ ਇਹਦਾ, ਦੂਜੇ ਸੂਏ ਸੂਈ ਹੈਗੀ। ਤੇ ਮੇਨ ਚੀਜ਼ ਜਿਹੜੀ ਆਪਾਂ ਤੁਹਾਨੂੰ ਦਿਖਾਉਣੀ ਹੈਗੀ, ਭਾਲਾਂ ਤੇ ਸਵੈਲਿੰਗ। ਤੇ ਉਹ ਤੁਸੀਂ ਦੇਖੋ, ਨੀਚੋਂ 1 ਵੀ ਪਰਸੈਂਟ ਆਪਾਂ ਕਹਿ ਨਹੀਂ ਸਕਦੇ ਹੈਗੇ ਵੀ ਭਾਲਾ ਗੀ, ਨਾ ਹੀ ਆਪਾਂ 1 ਵੀ ਪਰਸੈਂਟ ਕਹਿ ਸਕਦੇ ਹੈਗੇ ਭਾਲਾ, ਨਾ ਹੀ ਸਵੈਲਿੰਗ ਹੈਗੀ। ਇਹ ਆਪਾਂ ਤੁਹਾਨੂੰ ਤਾਂ ਦਿਖਾ ਰਹੇ ਹਾਂਗੇ ਕਿਉਂਕਿ ਵੀਰੋ ਦੇਖੋ, ਆਪਾਂ ਨਾ ਆਪਣੇ ਫਾਰਮ ਦੇ ਜਿਹੜਾ ਵੀ ਆਪਾਂ ਤੁਹਾਡੇ ਨਾਲ ਪ੍ਰੈਕਟੀਕਲ ਕਰ ਦਿਆਂਗੇ, ਉਹ ਸਾਰਾ ਤੁਹਾਡੇ ਨਾਲ ਸ਼ੇਅਰ ਕਰ ਦਿਆਂਗੇ। ਜੇ ਤੁਸੀਂ ਉੱਦਾਂ ਕਰੋਗੇ ਤਾਂ ਤੇ ਤੁਹਾਨੂੰ ਭਰਾਵੋ 100% ਆ ਜਿਹੜਾ ਰਿਜ਼ਲਟ ਮਿਲੂਗਾ। ਤੇ ਤੁਸੀਂ ਦੇਖ ਲਓ, ਗਾਂ ਦਾ ਸੂਆ ਪਿਆ ਗਾ ਤੇ ਐਨਰਜੀ ਲੈਵਲ ਇਹਦਾ ਬਿਲਕੁਲ ਓਕੇ ਹੈਗਾ। ਤੇ ਨਾਲ ਦੀ ਨਾਲ ਕੀ ਕੀਤਾ ਇਹਨੇ, ਖੜੀ ਹੋ ਕੇ ਇਹਨੂੰ ਬਾਹਰ ਲੈ ਕੇ ਆਏ ਆਪਾਂ ਫਾਰਮ ਤੋਂ, ਤੇ ਉਸ ਤੋਂ ਬਾਅਦ ਇਹਨੇ ਚੰਗੀ ਤਰ੍ਹਾਂ ਆਪਦੇ ਬੱਚੇ ਨੂੰ ਚੱਟਿਆ ਗਾ। ਤੇ ਹੁਣ ਭਰਾਵੋ ਤੁਸੀਂ ਦੇਖੋ, ਐਨਰਜੀ ਲਈ ਇਹਨੂੰ ਗੁੜ ਦੇ ਰਹੇ ਆਂਗੇ। ਇਹ ਨਹੀਂ ਹੈਗਾ ਵੀ ਆਪਾਂ ਨਾਲ ਦੀ ਨਾਲ ਇਹਨੂੰ ਦਵਾਈ ਦੇਤੀ ਜਾਂ ਉਹ ਚੀਜ਼ ਦੇਤੀ। ਤੇ ਸਭ ਤੋਂ ਪਹਿਲਾਂ ਦੇਖੋ, ਇਹਨੇ ਇਦਾਂ ਮਤਲਬ ਬੱਚੇ ਨੂੰ ਚੰਗੀ ਤਰ੍ਹਾਂ ਚੱਟਿਆ ਤੇ ਹੁਣ ਗੁੜ ਦਿੱਤਾ ਹੈਗਾ, ਤੇ ਹੋਰ ਵੀ ਆਪਾਂ ਇਹਨੂੰ ਗੁੜ ਦੇ ਦਾਂਗੇ। ਤੇ ਛੋਟੀ ਜਿਹੀ ਡਲੀ ਆ ਜਿਹੜੀ ਆਪਾਂ ਉਹ ਐਦਾਂ ਬੱਚੇ ਨੂੰ ਵੀ ਖਵਾ ਦਿੰਦੇ ਆਂਗੇ ਗੁੜ ਦੀ। ਤੇ ਹੁਣ ਵੀਰੋ ਇਹਨੂੰ ਨਾਲ ਆਪਾਂ ਟ੍ਰਾਂਜੈਕਸ਼ਨ ਆ ਜਿਹੜੀ ਫੀਡ ਦੇਵਾਂਗੇ ਤੇ ਥੋੜਾ ਜਿਹਾ ਸਾਈਲੇਜ ਰੱਖਾਂਗੇ। ਅੱਧੇ ਪੌਣੇ ਘੰਟੇ ਬਾਅਦ ਆਪਾਂ ਇਹਨੂੰ ਜੈਲ ਪਿਲਾ ਦਾਂਗੇ ਇੱਕ। ਤੇ ਵੀਰੋ ਤੁਹਾਨੂੰ ਆਪਾਂ ਆਪਣੇ ਜਿਹੜੇ ਕਾਫ ਬੱਚਿਆਂ ਦਾ ਪਿੰਜਰਾ ਬਣਵਾਇਆ ਗਾ, ਉਹ ਵੀ ਤੁਹਾਨੂੰ ਦਿਖਾਉਣੇ ਆਂਗੇ। ਤੇ ਵੈਸੇ ਮਤਲਬ ਜਦੋਂ ਕਿਸੇ ਚੀਜ਼ ਦਾ ਦੇਖੋ ਸਮਾਂ ਆਉਂਦਾ, ਉਹਦੀ ਬਣਦੀ ਆ। ਆਪਾਂ ਨਾ ਵੈਸੇ 1.5 ਸਾਲ ਹੋ ਗਿਆ, 1.5 ਤੋਂ 2 ਸਾਲ ਹੋ ਗਏ ਵੀ ਇਸ ਵਾਰ ਬਣਾਵਾਂਗੇ, ਇਸ ਵਾਰ ਬਣਵਾਵਾਂਗੇ, ਐਂ ਕਰਦੇ ਕਰਦੇ 2 ਸਾਲ ਲੰਘਾਤੇ ਆਪਾਂ ਨੇ। ਚਲੋ ਬਾਕੀ ਇਹ ਹੁੰਦਾ ਵੀ ਜਿਹੜੀ ਚੀਜ਼ ਦਾ ਸਮਾਂ ਆਉਂਦਾ ਗਾ, ਸਮੇਂ ਤੇ ਹੀ ਬਣਦੀ ਆ ਕੇ ਉਹ। ਤੇ ਆਪਾਂ ਤੁਹਾਨੂੰ ਦਿਖਾਉਣੇ ਆਂਗੇ ਵੀ ਆਪਾਂ ਕਿਸ ਤਰ੍ਹਾਂ ਬਣਵਾਇਆ ਗਾ। ਤੇ ਭਰਾਵੋ ਆਹ ਹੈਗਾ ਇਹਦਾ ਗੇਟ, ਤੇ ਆਹ ਹੈਗੀ ਇਹਨਾਂ ਦੀ ਖੁਰਲੀ, ਇੱਕ ਇਹ ਖੁਰਲੀ ਹੈ ਭਰਾਵੋ। ਤੇ ਇੱਥੇ ਆਪਾਂ ਮਤਲਬ ਪਾਣੀ ਰੱਖਣ ਲਈ ਬਣਾਇਆ ਹੈਗਾ। ਇਸ ਤਰ੍ਹਾਂ ਇਹਦੇ ਵਿੱਚ ਪਾਣੀ ਰੱਖਿਆ ਕਰਾਂਗੇ। ਦੋ ਇਹ ਬਣਵਾਏ ਨੇਗੇ ਤੇ ਇੱਕ ਭਰਾਵੋ ਇੱਧਰ ਖੁਰਲੀ ਹੈਗੀ। ਇਹ ਮਤਲਬ ਇੱਕ ਪਿੰਜਰਾ ਬਣਾਇਆ ਹੈਗਾ ਆਪਾਂ ਨੇ, ਜਿਹਦੇ ਵਿੱਚ ਲਗਭਗ 15 ਤੋਂ 20 ਬੱਚੇ ਆ ਜਾਣਗੇ। ਪਹਿਲਾਂ ਆਪਾਂ ਅਲੱਗ-ਅਲੱਗ ਬਣਾਉਣ ਦੀ ਸਲਾਹ ਬਣਾ ਰਹੇ ਸੀਗੇ ਤੇ ਉਹਦੇ ਉੱਤੇ ਖਰਚਾ ਜ਼ਿਆਦਾ ਆ ਰਿਹਾ ਸੀਗਾ। ਤੇ ਅਲੱਗ-ਅਲੱਗ ਦੇਖੋ ਬਣਾਉਣ ਦਾ ਕੀ ਫਾਇਦਾ ਹੁੰਦਾਗਾ, ਉਹਦੇ ਵਿੱਚ ਇਹ ਹੁੰਦਾ ਵੀ ਜੇ ਮੰਨ ਲਓ ਕੋਈ ਬੱਚਾ ਬਿਮਾਰ ਆਗਾ, ਵੀ ਦੂਜੇ ਬੱਚੇ ਨੂੰ ਇਨਫੈਕਸ਼ਨ ਨਾ ਹੋਵੇ। ਤੇ ਵੈਸੇ ਆਪਾਂ ਦੇਖੋ ਕਾਫ ਬੱਚਿਆਂ ਦੀ ਪੂਰੀ ਕੇਅਰ ਰੱਖਦੇ ਆਂਗੇ, ਕੋਈ ਕਦੇ ਪ੍ਰੋਬਲਮ ਆਉਂਦੀ ਨਹੀਂ ਹੈਗੀ। ਜੇ ਇਨ ਕੇਸ ਚਲੋ ਕੋਈ ਬੱਚਾ ਬਿਮਾਰ ਵੀ ਹੁੰਦਾਗਾ ਤਾਂ ਆਪਾਂ ਉਹਨੂੰ ਬਾਹਰ ਕੱਢ ਲਾਂਗੇ। ਮਤਲਬ ਆਪਾਂ ਨੇ ਤਾਂ ਹੀ ਇਹ ਸੋਚ ਕੇ ਵੀ ਉਦੋਂ ਅੱਧੇ ਖਰਚੇ ਦੇ ਵਿੱਚ ਜਿਹੜਾ ਹੈਗਾ ਆਪਣਾ ਇਹ ਪਿੰਜਰਾ ਤਿਆਰ ਹੋ ਗਿਆ। ਤੇ ਭਰਾਵੋ ਇਹਦੇ ਆਪਾਂ ਨੇ ਇਦਾਂ ਨਾ ਟਾਇਰ ਵੀ ਲਗਵਾਏ ਨੇਗੇ ਵੀ ਆਪਾਂ ਇਹਨੂੰ ਰੋੜ ਕੇ ਕਿਸੇ ਵੀ ਜਗ੍ਹਾ ਤੇ ਲਗਾ ਸਕਦੇ, ਮਤਲਬ ਲਿਜਾ ਸਕਦੇ ਆਂਗੇ। ਇਹ ਨਹੀਂ ਹੈਗਾ ਵੀ ਇਹ ਫਿਕਸ ਆਗਾ, ਇੱਕ ਹੀ ਜਗ੍ਹਾ ਤੇ ਪਿਆ ਰਹੂਗਾ। ਤੇ ਐਦਾਂ ਭਰਾਵੋ ਇਹਦੇ ਉੱਤੇ ਆਪਾਂ ਨੇ ਆਹ ਮਤਲਬ ਪਿੱਲਰ ਬਣਵਾ ਤੇ ਵੀ ਜੇ ਕੱਲ੍ਹ ਨੂੰ ਆਪਾਂ ਇਹਦੇ ਉੱਤੇ ਚਾਦਰਾਂ ਵਗੈਰਾ ਪਾਉਣੀਆਂ ਪੈ ਗਈਆਂ ਤਾਂ ਆਪਾਂ ਪਾ ਸਕਦੇ ਆਂਗੇ, ਵੀ ਉੱਤੋਂ ਕਵਰ ਵੀ ਕਰ ਸਕਦੇ ਆਂਗੇ। ਇਹਨੂੰ ਬਾਹਰ ਸਰਦੀ ਦੇ ਵਿੱਚ ਆਪਾਂ ਬਾਹਰ ਵੀ ਖੜਾ ਸਕਦੇ ਆਂਗੇ।
ਤੇ ਬਾਕੀ ਭਰਾਵੋ ਇੱਧਰ ਵੀ ਆਪਾਂ ਨੇ ਦੇਖੋ ਐਵੇਂ ਸੇਮ ਰੱਖਿਆ ਹੈਗਾ, ਪਰ ਇੱਧਰ ਖੁਰਲੀ ਆਪਾਂ ਨੇ ਬਣਾਈ ਨਹੀਂ ਹੈਗੀ। ਆਹ ਕੱਚਾ ਮਤਲਬ ਟਾਂਕਾ ਲਾ ਕੇ ਪਾਈਪ ਬਣਾਤਾ ਆਪਾਂ ਨੇ, ਵੀ ਕੋਈ ਬੱਚਾ ਬਾਹਰ ਬੂਰ ਨਾ ਆਵੇ, ਕੋਈ ਲੱਤ ਨਾ ਫਸਾਵੇ ਇਹਦੇ ਵਿੱਚ, ਕੋਈ ਮਤਲਬ ਛਾਲ ਵਗੈਰਾ ਮਾਰ ਕੇ ਨਾ ਕੋਈ ਬੱਚਾ ਇੱਧਰ ਨਾ ਆ ਜੇ। ਬਾਕੀ ਦੇਖੋ ਭਰਾਵੋ ਇਹ ਪੂਰਾ ਇਹਨਾਂ ਦੀ ਹੱਟ ਬਣਾਤੀ ਆਪਾਂ ਨੇ। ਦੇਖੋ ਇਦਾਂ ਦਾ ਡਿਜ਼ਾਈਨ ਕਰਿਆ ਗਾ ਆਪਾਂ ਨੇ ਇਹ। ਬਾਕੀ ਇੱਕ ਪਲੇਟ ਲਾਵਾਂਗੇ ਆਪਾਂ, ਜਿਹਦੇ ਉੱਤੇ ਇੰਸਟਾਗ੍ਰਾਮ ਤੇ ਆਪਣਾ ਜੋ ਵੀ ਆਪਣਾ ਚੈਨਲ ਆ ਉਹਦਾ ਨਾਮ ਲਿਖ ਦਾਂਗੇ ਆਪਾਂ ਉਹ, ਤੇ ਉਹ ਵੀ ਕੱਟ ਕੇ ਬਣਵਾਵਾਂਗੇ ਆਪਾਂ। ਬਾਕੀ ਵਿੱਚੋਂ ਭਰਾਵੋ ਦੇਖੋ ਇਦਾਂ ਦੀ ਸਪੇਸ ਆ ਗਈ ਇਹਦੀ। ਬਾਕੀ ਦੁੱਧ ਵਾਲੀਆਂ ਬੋਤਲਾਂ ਨੇ ਜਿਹੜੀਆਂ ਉਹ ਆਪਾਂ ਦੇਖਾਂਗੇ, ਹਜੇ ਉਹਨਾਂ ਦਾ ਆਪਾਂ ਕੁਝ ਬਣਵਾਇਆ ਨਹੀਂ ਹੈਗਾ, ਉਹ ਮਤਲਬ ਆਪਾਂ ਸੈਟਿੰਗ ਕਰਾਂਗੇ। ਵੈਸੇ ਆਪਾਂ ਸੋਚ ਰਹੇ ਹਾਂਗੇ ਵੀ ਇਕੱਠੀਆਂ ਜਿਵੇਂ 4-5 ਬੱਚਿਆਂ ਨੂੰ ਦੁੱਧ ਪਿਲਾ ਦਈਏ, ਇਦਾਂ ਦਾ ਕੁਝ ਆਪਾਂ ਲਿਆ ਕੇ ਲਾਈਏ। ਹਜੇ ਫਿਲਹਾਲ ਉਦਾਂ ਦਾ ਕੁਝ ਲਗਾਇਆ ਨਹੀਂ ਹੈਗਾ ਆਪਾਂ ਨੇ। ਬਾਕੀ ਤੁਸੀਂ ਵੀ ਕਮੈਂਟ ਕਰਕੇ ਦੱਸਿਓ ਵੀ ਕਿਸ ਤਰ੍ਹਾਂ ਦਾ ਲੱਗਿਆਗਾ। ਜੇ ਕੋਈ ਤੁਹਾਨੂੰ ਇਹਦੇ ਵਿੱਚ ਲੱਗਦਾ ਵੀ ਕੁਝ ਹੋਰ ਵੀ ਕਰ ਸਕਦੇ ਹਾਂ ਆਪਾਂ, ਤਾਂ ਜ਼ਰੂਰ ਕਮੈਂਟ ਕਰਿਓ। ਤੇ ਇਹਦੇ ਵਿੱਚ ਭਰਾਵੋ ਆਰਾਮ ਨਾਲ ਆਪਾਂ 15 ਤੋਂ 20 ਬੱਚੇ ਬੜੇ ਆਰਾਮ ਨਾਲ ਰੱਖ ਸਕਦੇ ਆਂਗੇ। ਤੇ ਇਹਦੇ ਵਿੱਚ ਕੀ ਆਗਾ, ਬੱਚਿਆਂ ਦੀ ਗਰੋਥ ਚੰਗੀ ਹੋਊਗੀ। ਤੇ ਨਾਲੇ ਭਰਾਵੋ ਜਿਵੇਂ ਆਪਾਂ ਹੁਣ ਤੁਹਾਨੂੰ ਦਿਖਾਉਣੇ ਆਂਗੇ, ਦੇਖੋ ਹੁਣ ਜਿਵੇਂ ਆਹ ਬੰਨ ਰੱਖੇ ਨੇ ਆਪਾਂ ਨੇ, ਤੇ ਇੱਧਰ ਵੀਰੋ ਮਤਲਬ ਹੁਣ ਆਪਾਂ ਨੇ ਇੱਧਰ ਬੰਨ ਰੱਖੇ ਨੇ, ਦੇਖੋ ਆਹ ਵੀ ਐਵੇਂ ਫਿਰ ਨਾ ਮਤਲਬ ਹੁਣ ਬੱਚੇ ਕਾਫ ਬੱਚਿਆਂ ਦਾ ਫਿਰ ਇਦਾਂ ਕੇਅਰ ਨਹੀਂ ਹੁੰਦੀ ਹੈਗੀ ਇਸ ਮਾਰ ਕੇ। ਤੇ ਉਹ ਭਰਾਵੋ ਜਿਹੜੀ ਆਪਣੀ ਗਾਂ ਹੈਗੀ ਉਹਦਾ ਸੂਆ ਪਿਆ ਹੈਗਾ ਥੋੜਾ ਕੁ ਟਾਈਮ ਪਹਿਲਾਂ, ਤੇ ਉਹ ਬੈਠੀ ਹੈਗੀ, ਤੇ ਉਹ ਮੇਲ ਬੱਚਾ ਆਇਆ ਹੈਗਾ। ਤੇ ਨਾਲੇ ਭਰਾਵੋ ਇਹ ਬਲੌਕ ਰਹਿੰਦਾ ਹੈਗਾ, ਦੇਖੋ ਕਿੱਥੇ ਉਰੇ ਗਾਵਾਂ ਆਉਣ ਬੈਠਣ, ਮਤਲਬ ਸਪੇਸ ਖੁੱਲੂਗੀ ਆਪਣੀ ਹੋਰ, ਕਿਉਂਕਿ ਹੁਣ ਬੱਚੇ ਜ਼ਿਆਦਾ ਨੇਗੇ, ਇੱਧਰ ਕਿਤੇ ਐਵੇਂ ਜਗ੍ਹਾ ਨਹੀਂ ਹੈਗੀ ਵੀ ਆਪਾਂ ਇਹਨਾਂ ਨੂੰ ਕਿਤੇ ਐਵੇਂ ਬੰਨ ਸਕੀਏ, ਕਿਉਂਕਿ ਇਸ ਵਾਰ ਪਲਾਨ ਆਪਾਂ ਕਾਫ ਬੱਚੇ ਆਪ ਤਿਆਰ ਕਰਾਂਗੇ ਚੰਗੀ ਤਰ੍ਹਾਂ, ਤੇ ਇਹਨਾਂ ਦੀ ਜਿਹੜੀ ਗਰੋਥ ਹੈਗੀ ਉਹ ਵੀ ਜ਼ਿਆਦਾ ਹੋਊਗੀ। ਤੇ ਦੋ ਬੱਚੇ ਭਰਾਵੋ ਉਹ ਮਤਲਬ ਉੱਧਰ ਆਪਣੇ ਉਹ ਕੱਚੀ ਜਗ੍ਹਾ 'ਚ ਬੈਠੇ ਨੇਗੇ, ਬਾਕੀ ਆਹ ਬੈਠੇ ਨੇ ਲੈਣੋਂ ਲੈਣ ਇੱਧਰ। ਤਾਂ ਕਰਕੇ ਵੀਰੋ ਆਪਾਂ ਨੇ ਇਹ ਬਣਾਇਆ ਗਾ। ਤੇ ਹੁਣ ਮਤਲਬ ਅੱਜ ਆਪਾਂ ਕਾਫ ਬੱਚੇ ਨੇ ਜਿਹੜੇ ਸਾਰੇ ਇਹਦੇ ਵਿੱਚ ਸ਼ਿਫਟ ਕਰ ਦਾਂਗੇ। ਤੇ ਵੀਰੋ ਜਿਹੜੇ ਬੱਚੇ ਸੀ ਆਪਾਂ ਨੇ ਅੱਜ ਛੱਡਤੇ ਅੰਦਰ, ਤੇ ਹੁਣ ਦਿਖਾਉਣੇ ਆ ਤੁਹਾਨੂੰ ਆਪਾਂ। ਤੁਸੀਂ ਆਹ ਦੇਖ ਲਓ, ਇਹ 1 2 3 4 5 6 7 ਬੱਚੇ ਨੇਗੇ ਭਰਾਵੋ। ਇੱਧਰ ਇੰਨੀ ਸਪੇਸ ਪਈ ਆ ਹਜੇ ਇਹਨਾਂ ਦੀ, ਤੇ 7 ਬੱਚੇ ਨੇਗੇ ਇਹ। ਬਹੁਤ ਵਧੀਆ, ਮਤਲਬ ਹੁਣ ਇਹਨਾਂ ਦੀ ਚੰਗੀ ਗਰੋਥ ਹੋਊਗੀ। ਕਾਰਨ ਕੀ ਆ, ਦੇਖੋ ਇੱਕ ਤਾਂ ਜਿਹੜੀ ਫੀਡ ਹੈਗੀ ਉਹ ਹੁਣ ਆਪਾਂ ਨੂੰ ਇਹ ਨਹੀਂ ਹੈਗਾ ਵੀ ਕਦੋਂ ਖਵਾਉਣੀ ਹੈਗੀ, ਹਰ ਟਾਈਮ ਇਹਨਾਂ ਦੇ ਅੱਗੇ ਫੀਡ ਰਹੂਗੀ। ਤੇ ਆਹ ਥੋੜਾ ਜਿਹਾ ਜਨਰੇਟਰ ਆ ਜਿਹੜਾ ਆਪਾਂ ਨੂੰ ਸਾਈਡ ਤੇ ਕਰਨਾ ਪਊਗਾ, ਇਹ ਥੋੜਾ ਜਿਹਾ ਨਾਲ ਲੱਗਿਆ ਹੋਇਆ ਹੈਗਾ। ਤੇ ਹੁਣ ਆਪਾਂ ਇਹਨਾਂ ਨੂੰ ਫੀਡ ਰੱਖਾਂਗੇ, ਦਿਖਾਉਣੇ ਤੁਹਾਨੂੰ ਆਪਾਂ। ਕਰਦੇ ਹਾਂ ਭਰਾਵੋ ਇਹਨਾਂ ਦੀ ਆਪਾਂ ਫੀਡਿੰਗ।
ਤੇ ਇੱਧਰ ਵੀ ਵੀਰੋ ਆਪਾਂ ਪਾ ਦਿੰਦੇ ਆਂਗੇ। ਤੇ ਆਹ ਦੇਖੋ ਤੁਸੀਂ ਹੁਣ ਦੇਖੋ ਜਿਵੇਂ ਹੁਣ ਦੁਪਹਿਰ ਦਾ ਸਮਾਂ ਗਾ ਤੇ ਜਿਹੜੀ ਇਹਨਾਂ ਨੇ ਫੀਡ ਹੈਗੀ ਮਤਲਬ ਆਪਣੀ ਮਨਮਰਜ਼ੀ ਨਾਲ ਖਾਣੀ ਆ। ਦੇਖੋ ਆਹ ਤਾਂ 49 ਨੰਬਰ ਨੇ ਤਾਂ ਮਤਲਬ ਲੱਗ ਖਾਣੇ ਤਾਂ ਆਪਦੀ ਫੀਡ, ਬਾਕੀ ਹਜੇ ਮਸਤੀ ਕਰ ਰਹੀਆਂ ਨੇਗੀਆਂ। ਆਜੋ ਆਜੋ। ਤੇ ਆਹ ਦੇਖੋ ਵੀਰੋ, ਇਹ ਚਾਹੇ 100 ਗ੍ਰਾਮ ਖਾਣ, 200 ਗ੍ਰਾਮ ਖਾਣ, ਇਹੀ ਚਾਹੀਦਾ ਆਪਾਂ ਨੂੰ। ਹੁਣ ਤੁਸੀਂ ਆਹ ਦੇਖੋ ਹਨਾ, ਜਿਵੇਂ ਪਾਣੀ ਆ ਗਿਆ, ਇਹਨੂੰ ਪਾਣੀ ਦੀ ਲੋੜ ਹੈਗੀ। ਇੱਧਰ ਆ ਜਾ ਤੂੰ, ਇੱਧਰ ਆ ਜਾ, ਆ ਜਾ ਉਰੇ, ਆ ਜਾ ਉਰੇ ਉਰੇ ਉਰੇ। ਆਹ ਦੇਖੋ ਭਰਾਵੋ, ਹੁਣ ਕਿੱਥੇ ਇਹ ਬੰਨੇ ਹੋਏ ਸੀ ਆਪਾਂ, ਮਤਲਬ ਪਾਣੀ ਇਹਨਾਂ ਨੂੰ ਦੁਪਹਿਰੇ ਦਿਖਾਉਣਾ ਸੀਗਾ। ਹੁਣ ਤੁਸੀਂ ਦੇਖੋ ਵੀ ਇਹਨਾਂ ਨੂੰ ਪਾਣੀ ਦੀ ਜ਼ਰੂਰਤ ਹੈਗੀ ਸੀਗੀ ਤੇ ਇਹ ਪਾਣੀ ਪੀ ਰਹੇ ਨੇਗੇ। ਇਹ ਚੀਜ਼ਾਂ ਜਦੋਂ ਹੁਣ ਆਹ ਦੇਖੋ 51 ਨੰਬਰ ਆ ਗਈ, ਇਹਨੇ ਵੀ ਫੀਡ ਖਾਣੀ ਸ਼ੁਰੂ ਕਰ ਲਈ। ਇਹੀ ਮਤਲਬ ਹੁੰਦਾਗਾ ਬੈਨੀਫਿਟ, ਮਤਲਬ ਜੇ ਆਪਾਂ ਕੋਈ ਪਿੰਜਰੇ ਬਣਾ ਰਹੇ ਆਂਗੇ ਤਾਂ ਵੀ ਆਹ ਜਿਹੜੀ ਇੱਕ ਤਾਂ ਫੀਡ ਹੈਗੀ, ਫੀਡਿੰਗ ਆ ਜਿਹੜੀ, ਇਹ ਮਤਲਬ ਆਪਣੇ ਆਪ ਖਾਣਗੇ, 24 ਘੰਟੇ ਅੱਗੇ ਰਹੂਗੀ, ਪਾਣੀ ਅੱਗੇ ਰਹੂਗਾ, ਇਹਦੇ ਨਾਲ ਗਰੋਥ ਤੇ ਆਟੋਮੈਟਿਕ ਹੀ ਫਰਕ ਪੈਣਾਗਾ। ਤੇ ਵੈਸੇ ਤਾਂ ਚਲੋ ਆਪਾਂ ਬੰਨ ਕੇ ਵੀ ਬਹੁਤ ਚੰਗੀ ਗਰੋਥ ਲੈਤੀ ਹੈਗੀ ਹੁਣ ਤੱਕ, ਪਰ ਹੁਣ ਸਮਾਂ ਇਹ ਸੀਗਾ ਭਰਾਵੋ, ਹੁਣ ਇੰਨੇ ਬੱਚੇ ਆਪਾਂ ਨਹੀਂ ਕਰ ਸਕਦੇ ਸੀ ਕਵਰ, ਉਹ ਹੋਰ ਸਮਾਂ ਸੀਗਾ, ਸਮੇਂ ਸਮੇਂ ਦੀ ਗੱਲ ਹੁੰਦੀ ਹੈਗੀ, ਤਾਂ ਕਰਕੇ ਆਪਾਂ ਨੇ ਹੁਣ ਇਹ ਪਿੰਜਰਾ ਬਣਵਾਇਆ ਹੈਗਾ ਤੇ ਹੁਣ ਜਿਹੜੀ ਗਰੋਥ ਹੈਗੀ ਬਹੁਤ ਫਰਕ ਪਊਗੀ। ਬਾਕੀ ਦੋ ਬੱਚੇ ਨੇ ਭਰਾਵੋ, ਹਜੇ ਆਪਾਂ ਲੈ ਕੇ ਨਹੀਂ ਆਉਂਦੇ ਹੈਗੇ ਤੇ ਉਹਨਾਂ ਨੇ 3-4 ਦਿਨਾਂ ਤੱਕ ਆਪਾਂ ਇਹਦੇ ਵਿੱਚ ਛੱਡ ਦਾਂਗੇ, ਕਿਉਂਕਿ ਛੋਟੇ ਜ਼ਿਆਦੇ ਨੇ ਹਜੇ, ਕੱਲੇ ਉਹਨਾਂ ਦਾ ਬਰਥ ਹੋਇਆਗਾ ਤੇ ਉਸ ਤੋਂ ਬਾਅਦ ਲੈ ਆਵਾਂਗੇ। ਭਰਾਵੋ ਆਪਾਂ ਵੈਂਸਨ ਦੀ ਜਿਹੜੀ ਮੋਟਰ ਸੀਗੀ ਉਹ ਨਵੀਂ ਲਿਆਂਦੀ, ਉਰੇ ਫਿੱਟ ਕਰਵਾ ਲਈ ਆਪਾਂ ਨੇ ਤੇ ਇਹਨੂੰ ਵੀ ਆਪਾਂ ਥੋੜੇ ਕੁ ਦਿਨਾਂ ਤੱਕ ਹੁਣ ਚਲਾ ਲਾਂਗੇ, ਨਵੀਂ ਲਿਆਂਦੀ ਹੈਗੀ। ਤੇ ਇੱਕ ਉਹ ਸੀ ਭਰਾਵੋ, ਮਤਲਬ ਉਹ ਵੀ ਆਪਾਂ ਰੱਖਾਂਗੇ। ਉਹਦਾ ਨਵੀਂ ਲਿਆਉਣ ਦਾ ਕਾਰਨ ਕੀ ਸੀਗਾ, ਉਹਦੀ ਮੋਟਰ ਖਰਾਬ ਹੋ ਗਈ ਸੀਗੀ, ਇੱਕ ਦਿਨ ਹੱਥਾਂ ਨਾਲ ਚਵਾਈ ਕਰਨੀ ਪੈ ਗਈ। ਵੈਸੇ ਆਪਾਂ ਉਹਦੀ ਮੋਟਰ ਸੀ ਜਿਹੜੀ ਨਵੀਂ ਲਿਆਏ, ਗੋਦਰੇਜ ਦੀ ਮੋਟਰ ਹੈਗੀ, ਉਹ ਨਵੀਂ ਲਿਆਏ। ਜਿਹੜੀ ਪੁਰਾਣੀ ਮੱਚ ਗਈ ਸੀ ਉਹਦੀ ਆਪਾਂ ਰਿਪੇਅਰ ਕਰਾ ਲਈ, ਉਹ ਵੀ ਆਪਾਂ ਨੇ ਰੱਖ ਰੱਖੀ ਹੈਗੀ, ਉਹਨੂੰ ਆਪਾਂ ਕਦੇ ਕਦੇ ਚਲਾਇਆ ਕਰਾਂਗੇ। ਜਿਹੜੀ ਆਪਣੀ ਇਹ ਪੁਰਾਣੀ ਮੋਟਰ ਹੈਗੀ ਇਹਨੂੰ ਆਪਾਂ ਕਦੇ ਕਦੇ ਚਲਾ ਲਿਆ ਕਰਾਂਗੇ ਤੇ ਇਹਨੂੰ ਆਪਾਂ ਯੂਜ਼ ਕਰਾਂਗੇ ਭਰਾਵੋ ਹੁਣ। ਤੇ ਆਹ ਲਿਆਂਦੀ ਆਪਣੇ, ਆਹ ਮਾਡਲ ਆ ਗਿਆ ਇਹਦਾ ਵੈਂਸਨ ਦਾ। ਬਾਕੀ ਜਦੋਂ ਆਪਾਂ ਇਹਨੂੰ ਫਿਟਿੰਗ ਕਰਾਤੀ, ਮਤਲਬ ਜਦੋਂ ਚਲਾਵਾਂਗੇ ਉਦੋਂ ਵੀ ਤੁਹਾਨੂੰ ਦਿਖਾਵਾਂਗੇ ਆਪਾਂ। ਤੇ ਹੁਣੀ ਭਰਾਵੋ ਤੁਹਾਨੂੰ ਆਪਾਂ ਦਿਖਾਇਆ ਸੀ ਨਾ ਵੀ ਕਾਫ ਬੱਚੇ ਉਰੇ ਬੰਨੇ ਹੋਏ ਨੇ, ਆ ਦੇਖੋ ਸਾਰੀ ਸਪੇਸ ਖੁੱਲ ਗਈ ਉਰੋਂ ਹੁਣ। ਤੇ ਹੁਣ ਆਪਾਂ ਜਿਹੜੇ ਉਹ ਦੋ ਬੱਚੇ ਨੇ ਉਹ ਲੈ ਆਵਾਂਗੇ। ਗਾਂ ਦਾ ਸੂਆ ਪਿਆ ਹੋਇਆ ਹੈਗਾ, ਇਹਦੀ ਕੇਅਰ ਕਰਦੇ ਹਾਂ ਹੁਣ ਆਪਾਂ। ਤੇ ਉਸ ਤੋਂ ਬਾਅਦ ਭਰਾਵੋ 2-4 ਦਿਨਾਂ ਤੱਕ ਉਹ ਬੱਚੇ ਅੰਦਰ ਛੱਡ ਦਾਂਗੇ। ਤੇ ਹੁਣ ਆਪਾਂ ਨੂੰ ਮਤਲਬ ਬੈਨੀਫਿਟ ਹੋ ਗਿਆ, ਸਾਰੀ ਜਗ੍ਹਾ ਖੁੱਲ੍ਹ ਗਈ। ਉਹ ਜਿਹੜਾ ਸਾਹਮਣੇ ਤੁਸੀਂ ਬੱਚਾ ਦੇਖ ਰਹੇ ਹੋਗੇ ਅਰਮਾਡਾ ਦਾ, ਉਹਦੇ ਥੋੜ੍ਹਾ ਜਿਹਾ ਕੰਨ ਖਰਾਬ ਹੋ ਗਿਆ ਸੀਗਾ, ਟੈਗ ਕਰਕੇ ਪ੍ਰੋਬਲਮ ਆ ਗਈ ਸੀ, ਉਹ ਤਾਂ ਬਾਹਰ ਬੰਨ੍ਹ ਰੱਖਿਆ ਆਪਾਂ ਨੇ, ਕਿਉਂਕਿ ਉਹਦੀ ਸਾਫ਼ ਸਫਾਈ ਚੱਲਦੀ ਹੈਗੀ ਤੇ ਕਈ ਵਾਰੀ ਕੋਈ ਬੱਚਾ ਹਨਾ ਕੰਨ ਕੁੰਨ ਨਾ ਚੱਬਦੇ ਲਵੇ, ਤਾਂ ਕਰਕੇ ਉਹਨੂੰ ਆਪਾਂ ਹਜੇ 4-5 ਦਿਨਾਂ ਤੱਕ ਛੱਡ ਦਾਂਗੇ। ਤੇ ਆਹ ਦੇਖੋ ਵੀਰੋ, ਸਾਰਿਆਂ ਨੇ ਆਹ 52 ਨੰਬਰ ਨੇ ਵੀ ਦੇਖੋ ਹੁਣ ਫੀਡ ਖਾਣੀ ਸ਼ੁਰੂ ਕਰ ਲਈ ਤੇ ਆਹ ਹਜੇ ਆਪਦੀ ਮਸਤੀ ਕਰ ਰਹੇ ਨੇਗੇ ਇੱਧਰ। ਦੇਖੋ ਤੁਸੀਂ ਆਹ ਕਿਵੇਂ ਲਾਉਂਦੇ ਨੇ ਟੱਕਰਾਂ। ਇਹ ਇੱਦਾਂ ਭਰਾਵੋ, ਹੁਣ ਇਹਦੇ ਨਾਲ ਇਹ ਵੀ ਫਾਇਦਾ ਹੈਗਾ, ਖਾ ਪੀ ਕੇ ਥੋੜ੍ਹਾ ਬਹੁਤ ਤੁਰਨਗੇ ਫਿਰਨਗੇ, ਮਸਤੀ ਕਰਨਗੇ, ਹਾਜ਼ਮ ਵੀ ਹੋਊ ਇਹਨਾਂ ਦੇ।